Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ Navneet Chaturvedi ਦੇ ਸੰਬੰਧ ਵਿੱਚ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਤੁਸੀਂ ਕੁਝ ਦਿਨ ਪਹਿਲਾਂ ਖਬਰਾਂ ਸੁਣੀਆਂ ਕਿ ਇੱਕ ਵਿਅਕਤੀ ਰਾਜਸਥਾਨ ਤੋਂ ਆ ਕੇ ਪੰਜਾਬ ਦੇ ਵਿੱਚ ਰਾਜ ਸਭਾ ਸੀਟ ਲਈ ਬਾਈ ਇਲੈਕਸ਼ਨ ਲੜਨ ਦੀ ਤਿਆਰੀ ਕਰ ਲਈ ਸੀ ਤੇ ਉਹਨੇ ਆਪਣੇ ਨੋਮੀਨੇਸ਼ਨ ਪੇਪਰ ਵੀ ਫਾਈਲ ਕੀਤੇ, ਜਿਨ੍ਹਾਂ ਤੇ ਦਸ ਆਮ ਆਦਮੀ ਪਾਰਟੀ ਦੇ ਐਮ ਐਲ ਏਜ਼ ਦੇ ਦਸਤਖਤ ਹੋਣ ਦਾ ਉਹਨੇ ਦਾਅਵਾ ਕੀਤਾ, ਜਿਹੜੇ ਕਿ ਦਸਤਖਤ ਬਾਅਦ ਦੇ ਵਿੱਚ ਜਾਅਲੀ ਪਾਏ ਗਏ। ਤੁਸੀਂ ਸਾਡੇ ਪੁਰਾਣੇ ਐਪੀਸੋਡ ਨੰਬਰ ਪੰਜ ਸੌ ਪੰਤਾਲੀ ਤੇ ਨਿਗਾਹ ਮਾਰ ਲਓ। ਅਸੀਂ ਉਹਦੇ ਵਿੱਚ ਸਿਰਨਾਮਾ ਦਿੱਤਾ ਸੀ, ਹੈਡਲਾਈਨ ਦਿੱਤਾ ਸੀ, ਕੀ ਚਤੁਰਵੇਦੀ ਕੇਂਦਰੀ ਏਜੰਸੀਆਂ ਦੇ ਪਲਾਨ ਦਾ ਹੈ ਹਿੱਸਾ, ਕੁਐਸਚਨ ਮਾਰਕ। ਹੁਣ ਇਹ ਖਬਰ ਨੂੰ ਅਸੀਂ ਅੱਗੇ ਤੋਰ ਰਹੇ ਹਾਂ ਆਪਣੇ ਇਸ ਐਪੀਸੋਡ ਦੇ ਵਿੱਚ। ਇੱਥੋਂ ਤੁਹਾਨੂੰ ਅਸੀਂ ਇਹ ਦੱਸਣਾ ਚਾਹਾਂਗੇ ਕਿ ਜੋ ਤਫਤੀਸ਼ ਉਹਦੀ ਚੱਲ ਰਹੀ ਆ, ਰੋਪੜ police ਦੀ ਹਿਰਾਸਤ ਦੇ ਵਿੱਚ ਹੈ, ਉਹਦੇ ਵਿਰੁੱਧ ਦਸ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਰਚੇ ਦਰਜ ਹੋ ਚੁੱਕੇ ਆ। ਉਹਦਾ ਜਿਹੜਾ ਸੱਤ ਦਿਨ ਦਾ ਰਿਮਾਂਡ ਮਿਲਿਆ ਸੀ ਪੰਦਰਾਂ ਅਕਤੂਬਰ ਨੂੰ, ਤਾਂ ਉਹਦੇ ਤੋਂ ਬਾਅਦ ਰੋਪੜ police ਨੇ ਜੋ ਜਾਂਚ ਕੀਤੀ ਆ ਤਾਂ ਇੱਕ ਸ਼ਖਸ ਦਾ ਨਾਂ ਉੱਭਰ ਕੇ ਆਇਆ ਹੈ, ਉਹ ਹੈਗਾ ਜੀ ਵਿਜੇ। ਹੁਣ ਵਿਜੇ ਕੌਣ ਆ? ਵਿਜੇ ਇੱਕ ਉਹ ਵਿਅਕਤੀ ਹੈ ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ ਔਰ police ਸੂਤਰਾਂ ਦੇ ਮੁਤਾਬਕ ਚਤੁਰਵੇਦੀ ਨੇ ਕਿਹਾ ਕਿ ਮੈਨੂੰ ਵਿਜੇ ਨੇ ਇਹ ਭਰੋਸਾ ਦਿਵਾਇਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੱਤਰ ਐਮ ਐਲ ਏਜ਼ ਵੱਲੋਂ ਬਗਾਵਤ ਕਰ ਦਿੱਤੀ ਗਈ ਹੈ ਅੰਦਰ ਖਾਤੇ, ਤੇ ਤੂੰ ਚੋਣ ਲੜ, ਦਸਤਖਤ ਤੈਨੂੰ ਮੈਂ ਕਰਾ ਕੇ ਦੇਊਂਗਾ, ਵੋਟਾਂ ਤੈਨੂੰ ਮੈਂ ਪਵਾਉਂਗਾ। ਕਹਿੰਦੀ ਮੈਂ ਭਰੋਸਾ ਕੀਤਾ, ਬੰਦਾ ਉਹ ਮੇਰਾ ਵਾਕਫ ਸੀ ਤੇ ਉਹਦੇ ਮੈਂ ਬਲਬੂਤੇ ਉਹਨੇ ਕਾਗਜ਼ਾਂ ਤੇ ਦਸਤਖਤ ਕਰਾ ਕੇ ਦਿੱਤੇ। ਮੈਂ ਤਾਂ ਐਮ ਐਲ ਏ ਨੂੰ ਜਾਣਦਾ ਵੀ ਨਹੀਂ ਸੀ, ਮੈਂ ਦਸਤਖਤ ਉਹਨਾਂ ਕੋਲ ਜਾ ਕੇ ਖੜ੍ਹ ਕੇ ਕਰਾਏ ਵੀ ਨਹੀਂ, ਉਹਨੇ ਹੀ ਕਰਾ ਕੇ ਮੈਨੂੰ ਦਸਤਖਤ ਦਿੱਤੇ। ਹੁਣ ਉਹ ਵਿਅਕਤੀ ਵਿਜੇ, ਜਿਹੜਾ ਕਿ ਪੰਜਾਬ ਦਾ ਰਹਿਣ ਵਾਲਾ ਨਹੀਂ ਔਰ ਸਾਰੇ ਪੰਜਾਬ ਦੇ ਸੱਤਰ ਦੇ ਸੱਤਰ ਐਮ ਐਲ ਏਆਂ ਨੂੰ ਜਾਣਨ ਦਾ ਦਾਅਵਾ ਕਰਦਾ ਹੈ ਔਰ ਕਹਿੰਦਾ ਜੀ ਦਸਾਂ ਦੇ ਦਸਤਖਤ ਵੀ ਮੈਂ ਤੁਹਾਨੂੰ ਕਰਾ ਕੇ ਦਿੱਤੇ ਆ। ਨਕਲ ਭਾਵੇਂ ਬੜੀ ਸਹੀ ਮਾਰੀ ਸੀ ਉਹਨੇ, ਕਿਸੇ ਇਹੋ ਜਿਹੇ ਨਕਲਚੀ ਹੈਂਡ ਰਾਈਟਰ ਤੋਂ ਮਰਵਾਈ ਦਸਤਖਤਾਂ ਦੀ, ਕਹਿੰਦੇ ਜੀ ਉਹ ਲੱਗਦੇ ਵੀ ਓਰੀਜਨਲ ਸੀ, ਹੈਗੇ ਜਾਅਲੀ ਸੀ। ਹੁਣ ਰੋਪੜ police ਵਿਜੇ ਨੂੰ ਲੱਭਦੀ ਫਿਰਦੀ ਹੈ ਪਰ ਉਹ ਲੱਭਦਾ ਨਹੀਂ।
ਉਹਨਾਂ ਨੇ ਆਪਣੇ ਕੁਝ ਬੰਦੇ, ਯਾਨੀ ਕਿ ਕੁਝ police ਦੀਆਂ ਟੀਮਾਂ ਦਿੱਲੀ ਬੈਠੀਆਂ, ਜਿਹੜਾ ਇਹਨੇ ਉਹਦਾ ਐਡਰੈਸ ਦੱਸਿਆ, ਸੂਚਨਾ ਦਿੱਤੀ ਹੈ, ਉਹ ਤੇ ਉਹ ਵਿਅਕਤੀ ਉੱਥੋਂ ਗਾਇਬ ਹੈ। ਹੁਣ ਸੋਚਣ ਵਾਲੀ ਗੱਲ ਹੈ ਕਿ ਵਿਜੇ ਕੌਣ ਹੈ, ਔਰ ਵਿਜੇ ਨੇ ਹੀ Navneet Chaturvedi ਨੂੰ ਇਹ ਭਰੋਸਾ ਦਿੱਤਾ ਸੀ ਕਿ ਸਾਰੀ ਕੇਂਦਰ ਸਰਕਾਰ ਤੇਰੇ ਨਾਲ ਹੈ। ਇੱਥੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਕਿ ਅਸੀਂ ਜਿਵੇਂ ਪਿਛਲੀ ਖਬਰ 'ਚ ਐਪੀਸੋਡ ਨੰਬਰ ਪੰਜ ਸੌ ਪੰਤਾਲੀ 'ਚ ਦੱਸਿਆ ਸੀ ਕਿ ਚਤੁਰਵੇਦੀ ਨੇ ਆਪਣੀ ਫੇਸਬੁੱਕ ਦੇ ਉੱਤੇ ਇੱਕ ਪੋਸਟ ਪਾਈ। ਆਹ ਸਕਰੀਨ ਤੇ ਵੇਖੋ ਉਹੀ ਪੋਸਟ। ਇਹਦੇ 'ਚ ਉਹਨੇ ਹੇਠਾਂ ਜਾ ਕੇ ਲਿਖਿਆ ਕਿ ਮੈਨੂੰ ਖਤਰਾ ਹੈ ਪੰਜਾਬ police ਤੋਂ, ਤੇ ਜਦੋਂ ਮੈਂ ਇਹ ਸੂਚਨਾ ਚੰਡੀਗੜ੍ਹ police ਨੂੰ ਦਿੱਤੀ ਤੇ ਕੇਂਦਰੀ ਗ੍ਰਹਿ ਮੰਤਰਾਲੇ ਨੇ ਤੁਰੰਤ ਸੰਗਿਆਨ ਲੈਂਦੇ ਹੋਏ ਮੈਨੂੰ ਪੰਦਰਾਂ ਮਿੰਟ 'ਚ ਸਿਕਿਉਰਿਟੀ ਦਿੱਤੀ। ਔਰ ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ police, ਰੋਪੜ police ਉਹਨੂੰ ਫੜਨ ਆਉਂਦੀ ਆ, ਚੰਡੀਗੜ੍ਹ police ਉਹਨੂੰ ਦਿੰਦੀ ਨਹੀਂ, ਮਤਲਬ ਕਿ ਉਹਦੀ ਉਹਦੀ ਜਿਹੜੀ ਕਸਟਡੀ ਹੈ ਰੋਪੜ police ਨੂੰ ਦਿੰਦੀ। ਰੋਪੜ police ਕੋਲ ਅਰੈਸਟ ਵਾਰੰਟ ਹੁੰਦਾ ਅਦਾਲਤ ਵੱਲੋਂ, ਫੇਰ ਵੀ ਨਹੀਂ ਦਿੰਦੀ। ਫੇਰ ਜਦੋਂ ਚੰਡੀਗੜ੍ਹ police ਤੇ ਰੋਪੜ police ਦਾ ਟਕਰਾ ਲੇਕ ਦੇ ਕੋਲ ਚੰਡੀਗੜ੍ਹ 'ਚ ਹੋ ਜਾਂਦਾ ਹੈ, ਚੰਡੀਗੜ੍ਹ ਦੀ ਐਸਐਸਪੀ ਮੈਡਮ ਕੰਵਰਦੀਪ ਕੌਰ ਵੀ ਮੌਕੇ ਤੇ, ਰੋਪੜ ਦੇ ਐਸਐਸਪੀ ਮਿਸਟਰ ਗੁਲਨੀਤ ਖੁਰਾਨਾ ਵੀ ਮੌਕੇ ਤੇ ਪਹੁੰਚਦੇ ਆ, ਮਾਮਲਾ ਸੁਲਝਦਾ ਨਹੀਂ। ਇੱਥੋਂ ਤੱਕ ਇਹ ਖਬਰਾਂ ਛਪੀਆਂ ਸੀ ਕਿ ਚੰਡੀਗੜ੍ਹ police ਦੇ ਇੱਕ ਇੰਸਪੈਕਟਰ ਨੇ ਆਪਣਾ ਰਿਵਾਲਵਰ ਵੀ ਕੱਢ ਲਿਆ ਸੀ ਰੋਪੜ police ਨੂੰ ਡਰਾਉਣ ਵਾਸਤੇ। ਇੰਨੀ ਤਣਾ ਤਣੀ ਤੋਂ ਬਾਅਦ ਚੰਡੀਗੜ੍ਹ police Chaturvedi ਨੂੰ police ਸਟੇਸ਼ਨ ਸੈਕਟਰ ਤਿੰਨ ਦੇ ਵਿੱਚ ਸੇਫ ਕਸਟਡੀ 'ਚ ਰੱਖਦੀ ਹੈ, ਜਦੋਂ ਕਿ ਉਹਦੇ ਤੇ ਕੋਈ ਪਰਚਾ ਦਰਜ ਨਹੀਂ ਹੁੰਦਾ। ਫੇਸਬੁੱਕ ਪੋਸਟ ਦੇ ਵਿੱਚ ਚਤੁਰਵੇਦੀ ਨੇ ਇਹ ਵੀ ਲਿਖਿਆ ਕਿ ਮੈਂ ਮੰਗ ਕੀਤੀ ਆ ਕਿ ਮੈਨੂੰ ਯੂਟੀ ਗੈਸਟ ਹਾਊਸ ਦੇ ਵਿੱਚ ਰਹਿਣ ਦਿੱਤਾ ਜਾਵੇ ਅਤੇ ਸੁਰੱਖਿਆ ਦਿੱਤੀ ਜਾਵੇ। ਸੁਰੱਖਿਆ ਤਾਂ ਉਹਨੂੰ ਮਿਲ ਗਈ, ਪਰ ਯੂਟੀ ਗੈਸਟ ਹਾਊਸ 'ਚ ਉਹ ਨਹੀਂ ਰਹਿ ਸਕਿਆ, ਉਹਦਾ ਖਾਬ ਪੂਰਾ ਨਹੀਂ ਹੋਇਆ। ਬੜਾ ਆਲੀਸ਼ਾਨ ਇਹ ਯੂਟੀ ਗੈਸਟ ਹਾਊਸ ਹੈ, ਗਵਰਨਰ ਸਾਹਿਬ ਦੇ ਘਰ ਦੇ ਨਾਲ, ਮਤਲਬ ਕਿ ਰਾਜ ਭਵਨ ਦੇ ਨਾਲ ਹੈ, ਲੇਕ ਦੇ ਕੋਲ ਹੈ। ਔਰ ਅਗਲੀ ਗੱਲ ਕਿ ਫੇਰ ਜਦੋਂ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਰੋਪੜ ਇੱਕ ਸਖਤ ਆਰਡਰ ਪਾਸ ਕਰਦਾ ਹੈ ਕਿ ਮੇਰਾ ਹੁਕਮ ਲਾਗੂ ਕਿਉਂ ਨਹੀਂ ਕੀਤਾ ਚੰਡੀਗੜ੍ਹ police ਨੇ, ਕਿਉਂਕਿ ਰੋਪੜ police ਦੁਬਾਰਾ ਸੀਜੀਐਮ ਕੋਲ ਜਾਂਦੀ ਹੈ ਜੀ ਸਾਨੂੰ ਕਸਟਡੀ ਨਹੀਂ ਦੇ ਰਹੇ, ਤੁਹਾਡਾ ਹੁਕਮ ਮੰਨਿਆ ਨਹੀਂ ਜਾ ਰਿਹਾ ਚੰਡੀਗੜ੍ਹ police ਵੱਲੋਂ, ਤਾਂ ਫਿਰ ਇੱਕ ਸਖਤ ਆਰਡਰ ਪਾਸ ਕਰਦਾ ਕਿ ਦੱਸਿਆ ਜਾਵੇ ਕਿਹੜੇ ਕਾਨੂੰਨ ਤਹਿਤ ਕਿਹੜੇ ਪਰਚੇ 'ਚ ਸੈਕਟਰ ਤਿੰਨ police ਸਟੇਸ਼ਨ ਨੇ Navneet Chaturvedi ਨੂੰ ਆਪਣੇ ਕੋਲ ਰੱਖਿਆ ਹੋਇਆ।
ਇਹ ਉਹਨਾਂ ਨੇ ਕਿਹਾ ਕਿ ਐਸਐਚਓ ਆ ਕੇ ਮੈਨੂੰ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਵੇ। ਅਦਾਲਤ ਦੇ ਹੁਕਮ ਤੋਂ ਬਾਅਦ ਫਿਰ ਚੰਡੀਗੜ੍ਹ police ਨੇ ਨਵਨੀਤ ਚਤੁਰਵੇਦੀ ਦੀ ਕਸਟਡੀ ਰੋਪੜ police ਨੂੰ ਦਿੱਤੀ ਸੀ। ਇਨ ਦੀ ਮੀਨ ਟਾਈਮ ਜਿਹੜਾ ਆਮ ਆਦਮੀ ਪਾਰਟੀ ਦਾ ਰਾਜ ਸਭਾ ਲਈ ਉਮੀਦਵਾਰ ਰਜਿੰਦਰ ਗੁਪਤਾ ਟਰਾਈਡੈਂਟ ਦਾ ਜਿਹੜਾ ਮਾਲਕ ਹੈ, ਉਹ ਜੇਤੂ ਕਰਾਰ ਹੋ ਗਿਆ ਤੇ ਉਹ ਰਾਜ ਸਭਾ ਪਹੁੰਚ ਗਿਆ। ਹੁਣ ਇੱਥੇ ਦੋਸਤੋ ਗੱਲ ਇਹ ਉੱਠਦੀ ਹੈ ਕਿ ਕੇਂਦਰੀ ਏਜੰਸੀਆਂ ਤੇ ਜਿਹਤੇ ਮੈਂ ਕਰਦਾ ਸ਼ੱਕ, ਉਹਨਾਂ ਨੇ ਇਹ ਕੰਮ ਕਿਉਂ ਕੀਤਾ, ਇਹ ਆਪਰੇਸ਼ਨ ਕਿਉਂ ਕੀਤਾ? ਜੋ ਮੇਰੀ ਸਮਝ ਕਹਿੰਦੀ ਹੈ ਉਹ ਇਹ ਹੈ, ਉਹ they were testing the waters, ਉਹ ਪਾਣੀ ਦੀ ਡੂੰਘਾਈ ਨਾਪ ਰਹੇ ਸੀ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਮਐਲਏ ਹੈ ਉਹ ਕਿੰਨੇ ਕੁ ਖੁਸ਼ ਤੇ ਨਾ ਖੁਸ਼ ਹੈ। ਕਈਆਂ ਨੂੰ ਤਾਂ ਐਉਂ ਹੋਣਾ ਵੀ ਸਾਡੀਆਂ ਟਿਕਟਾਂ ਕੱਟੀਆਂ ਜਾਣੀਆਂ, ਜਿਨ੍ਹਾਂ ਨੂੰ ਆਪਣੀਆਂ ਟਿਕਟਾਂ ਦਾ ਭਰੋਸਾ ਨਹੀਂ ਹੋ ਸਕਦਾ ਹੈ ਉਹ ਪਾਰਟੀ ਦੇ ਵਿਰੁੱਧ ਬਗਾਵਤ ਕਰ ਦੇਣ ਅਤੇ ਚਤੁਰਵੇਦੀ ਨੂੰ ਵੋਟਾਂ ਪਾ ਦੇਣ। ਪਰ ਉਹਨਾਂ ਦਾ ਗੇਮ ਪਲਾਨ ਫੇਲ ਹੋ ਗਿਆ। ਇਸੇ ਐਪੀਸੋਡ ਪਿਛਲੇ 'ਚ ਅਸੀਂ ਪੰਜ ਸੌ ਪੰਤਾਲੀ ਨੰਬਰ 'ਚ ਤੁਹਾਨੂੰ ਆਪਰੇਸ਼ਨ ਲੋਟਸ ਦਾ ਵੀ ਜ਼ਿਕਰ ਕਰਕੇ ਦੱਸਿਆ ਸੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਟਸ ਆਪਰੇਸ਼ਨ ਦਾ ਜ਼ਿਕਰ ਕੀਤਾ ਸੀ, ਜਿਹਦੇ ਵਿੱਚ ਜਲੰਧਰ ਦੇ ਐਮਐਲਏ ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਾਇਆ ਸੀ, ਨਾਲ ਉਹਦੇ ਸੀ ਐਮਐਲਏ ਰਮਨ ਅਰੋੜਾ, ਕਿ ਜੀ ਸਾਨੂੰ ਪੱਚੀ ਪੱਚੀ ਕਰੋੜ ਰੁਪਇਆ ਦੇ ਕੇ ਬੀਜੇਪੀ ਖਰੀਦਣਾ ਚਾਹੁੰਦੀ ਹੈ। ਮਾਮਲਾ ਰਜਿਸਟਰ ਹੋ ਗਿਆ, ਐਫ ਆਈ ਆਰ ਹੋ ਗਈ, ਹਰਪਾਲ ਚੀਮਾ ਵਿੱਤ ਮੰਤਰੀ ਨੇ ਪਰਚਾ ਦਰਜ ਕਰਾਇਆ, ਪਰ ਉਹਦਾ ਵੀ ਕੱਖ ਨਿਕਲਿਆ ਨਹੀਂ। ਕੀ ਵਾਕਿਆ ਹੀ ਉਹ ਵੀ ਕੋਈ ਆਪਰੇਸ਼ਨ ਸੀ ਜਾਂ ਉਹ ਸਿਰਫ ਇੱਕ ਸ਼ੋਸ਼ਾ ਸੀ ਆਮ ਆਦਮੀ ਪਾਰਟੀ ਦਾ ਛੱਡਿਆ ਹੋਇਆ, ਜਾਂ ਫਿਰ ਇਹ ਵੀ ਹੋ ਸਕਦਾ ਹੈ ਉਹ ਕੋਈ ਕੇਂਦਰੀ ਏਜੰਸੀਆਂ ਦਾ ਸ਼ੋਸ਼ਾ ਹੋਵੇ, ਉਹ ਚੱਲਿਆ ਨਾ ਹੋਵੇ। ਜਿਵੇਂ ਕਿ ਇਸ ਸ਼ੋਸ਼ੇ ਤੋਂ ਵੀ ਐਂ ਹੀ ਲੱਗਦਾ ਇਹ ਵੀ ਕੇਂਦਰੀ ਏਜੰਸੀਆਂ ਦਾ ਸ਼ੋਸ਼ਾ ਜਿਹੜਾ ਕਿ ਸਿਆਸੀ ਹਿੱਤਾਂ ਦੀ ਪੂਰਤੀ ਲਈ ਕੀਤਾ ਗਿਆ। ਕਿਹੜੀ ਪਾਰਟੀ? ਬੀਜੇਪੀ ਦੀ ਸਿਆਸੀ ਹਿੱਤਾਂ ਦੀ ਪੂਰਤੀ ਲਈ। ਉਹਨਾਂ ਨੂੰ ਇਹ ਟੈਸਟ ਕਰਕੇ ਦੱਸਣਾ ਚਾਹੁੰਦੇ ਸੀ ਨਵਨੀਤ ਚਤੁਰਵੇਦੀ ਰਾਹੀਂ ਕਿ ਅੰਦਰੂਨੀ ਹਾਲਤ ਆਮ ਆਦਮੀ ਪਾਰਟੀ ਦੀ ਕਿਹੋ ਜਿਹੀ ਹੈ। ਦੁਬਾਰਾ ਕਹਿੰਦਾ ਚਲਾਂ ਅੰਤ ਦੇ ਵਿੱਚ, ਨਵਨੀਤ ਚਤੁਰਵੇਦੀ ਨੂੰ ਅੱਗੇ ਕਰਨ ਵਾਲਾ ਸੀ ਵਿਜੇ, ਔਰ ਵਿਜੇ ਰਹਿਣ ਵਾਲਾ ਦਿੱਲੀ ਦਾ, ਤੇ ਹੁਣ ਉਹ ਲੱਭ ਨਹੀਂ ਰਿਹਾ ਪੰਜਾਬ police ਨੂੰ। ਖੈਰ ਇੱਕ ਨਾ ਇੱਕ ਦਿਨ ਤਾਂ ਲੱਭ ਜਾਣਾ, ਤੇ ਜਿੱਦਾਂ ਲੱਭਿਆ ਹੋ ਤੇ ਫਿਰ ਉਸ ਤੋਂ ਖੁਲਾਸੇ ਹੋਣਗੇ। ਦਰਅਸਲ ਜਿਹੜਾ ਮੈਕੈਨਿਜ਼ਮ ਹੈ ਏਜੰਸੀਆਂ ਦਾ ਕੰਮ ਕਰਨ ਦਾ, ਇਹਨਾਂ ਨੇ ਅੱਗੇ ਆਪਰੇਟਿਵ ਰੱਖੇ ਹੁੰਦੇ ਆ, ਇਹਨਾਂ ਦੇ ਆਪਣੇ ਅਫਸਰ ਅੱਗੇ ਨਹੀਂ ਆਉਂਦੇ, ਇਹਨਾਂ ਨੇ ਵੀ ਅੱਗੇ ਫੀਲੇ ਰੱਖੇ ਹੁੰਦੇ ਆ।
ਉਹ ਵਿਅਕਤੀ ਜਿਹੜਾ ਵਿਜੇ, ਜਿਹਦਾ ਨਾਂ ਆ ਰਿਹਾ ਹੈ, ਉਹ ਜ਼ਰੂਰੀ ਨਹੀਂ ਕਿਸੇ ਕੇਂਦਰੀ ਏਜੰਸੀ ਦਾ ਅਧਿਕਾਰੀ ਹੋਵੇ, ਅਫਸਰ ਹੋਵੇ, ਉਹ ਅੱਗੇ ਆਪਰੇਟਿਵ ਹੋਊਗਾ ਜਿਹਨੂੰ ਚੋਗਾ ਪੈਂਦਾ ਹੈ ਤੇ ਇਹਨਾਂ ਦੇ ਕਹਿਣ ਤੇ ਉਹ ਕੰਮ ਕਰਦਾ ਹੈ। ਖੈਰ, ਆਪਾਂ ਉਡੀਕ ਕਰਦੇ ਹਾਂ ਵਿਜੇ ਦੀ ਗ੍ਰਿਫਤਾਰੀ ਦੀ ਤੇ ਫਿਰ ਉਸ ਤੋਂ ਬਾਅਦ ਸਾਰੇ ਖੁਲਾਸੇ ਸਪਸ਼ਟ ਹੋਣਗੇ, ਸਿਚੁਏਸ਼ਨ ਕਲੀਅਰ ਹੋਊਗੀ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।